ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਹੈ Sibia Couple ਤੇ। ਆਪਾਂ ਅੱਜ ਹੈਗਾ ਆਪਣੇ ਨਵੇਂ showroom ਤੇ ਪਾਠ, ਤੇ ਮੈਂ ਮੇਕਅਪ ਸ਼ੇਕਅਪ ਤਾਂ ਕਰੀ ਬੈਠੀ ਹਾਂ, ਪਰ ਸੂਟ ਮੇਰਾ ਬੁਟੀਕ ਤੇ ਪਿਆ, ਉੱਥੇ ਜਾ ਕੇ ਪਾਉਣਾਗਾ। ਸ਼ਰਨ ਦੀਦੀ ਰੈਡੀ ਹੋ ਗਏ ਨੇ ਤੇ ਇਹਦੇ ਨਾਲ ਦਾ ਸਾਡੇ ਕੋਲ ਇੱਕ ਸੂਟ ਹੈਗਾ, ਜੇ ਕਿਸੇ ਨੇ ਬਣਾਉਣਾ ਹੋਇਆ ਤਾਂ ਤੁਸੀਂ ਬਣਾ ਸਕਦੇ ਹੋ, ਬਟ ਓਨਲੀ ਇੱਕ ਸੂਟ ਹੈ ਸਾਡੇ ਕੋਲ। ਠੀਕ ਹੈ। ਔਰਗੈਂਜ਼ਾ ਦੀਆਂ ਅਸੀਂ ਡਬਲ ਲੇਸਿਸ ਲਗਾਈਆਂ, ਕੱਟ ਵਰਕ ਵਾਲੀਆਂ, ਨੈਕ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੇ ਇਸ ਬਾਟਮ ਤੇ ਵਰਕ ਆ। ਬਾਕੀ ਤੁਹਾਨੂੰ ਫੋਟੋਜ਼ ਵੀਡੀਓ ਸ਼ੇਅਰ ਕਰਾਂਗੇ। ਇੱਕ ਇੱਕ ਕਮੀਜ਼ ਹੈਗਾ, ਮਤਲਬ ਇਹਦੇ ਨਾਲ ਦਾ ਹੋਰ ਨਹੀਂ ਹੈਗਾ। ਗਾਇਜ਼, ਮੇਰੇ ਨਾਲ ਨਾਲ ਹਜੇ ਮੰਮੀ ਵੀ ਰੈਡੀ ਨਹੀਂ ਹੋਈ, ਮੰਮੀ ਵੀ ਹਲੇ ਰੈਡੀ ਹੋ ਰਹੀ ਹੈਗੀ। ਕਿਹਦੇ ਜੁਝਾਰ ਦੇ ਉਹ ਤਾਂ ਮੈਂ ਚੱਕਿਆ, ਜੇ ਤੁਹਾਨੂੰ ਲੱਗਦਾ ਇਹ ਪੈਂਟ ਗੰਦੀ ਕਰ ਲਓ, ਇੱਕ ਪੈਂਟ ਚੱਕ ਲਓ ਆਹ ਨਾਲ।
ਲੈ ਚੱਲ, ਵਿੱਚ ਹੀ ਪਾ ਲਓ।
ਕਈ ਵਾਰ ਪਤਾ ਨਹੀਂ ਹੁੰਦਾ ਇਹ ਗੰਦੀ ਕਰ ਲੈ, ਤਾਂ ਕਰਕੇ ਇੱਕ ਪੈਂਟ ਜੁਝਾਰ ਦੀ ਨਾਲ ਚੱਕ ਲੈਂਦੇ ਹਾਂ, ਕਿਉਂਕਿ ਉਹਦਾ ਪਤਾ ਹੀ ਨਹੀਂ, ਕਈ ਵਾਰ ਪੈਂਟ ਗੰਦੀ ਕਰ ਲੇ, ਫਿਰ ਉਹੀ ਚੱਕਰ। ਠੀਕ ਹੈ, ਤਾਂ ਆਪਾਂ ਪੈਕ ਕਰ ਲਈਏ ਸਮਾਨ। ਚਲੋ ਜੀ, ਲਓ ਵੀ ਸਮਾਨ ਪੈਕ ਕਰ ਲਿਆ ਜੁਝਾਰ ਦਾ ਸਾਰਾ। ਮਦਰ ਇੰਡੀਆ ਰੈਡੀ। ਬਹੁਤ ਸੋਹਣਾ ਰੰਗ ਆ ਮੰਮੀ ਸੂਟ ਦਾ, ਬਹੁਤ ਸੋਹਣੇ ਲੱਗ ਰਹੇ। ਹਾਂ ਹਾਂ, ਇਹ ਲਾਉਣੀ ਆ ਇਹ।
ਹੁਣ ਤੂੰ ਮੇਰੇ ਕੋਲ ਖੜ।
ਹਾਂ, ਮੈਂ ਤੁਹਾਡੀ ਵੀਡੀਓ ਬਣਾ ਰਹੀ ਹਾਂ, ਮੇਕਅਪ ਕਰਦੇ।
ਹਾਂਜੀ ਹਾਂਜੀ, ਪਹਿਲਾਂ ਮੈਂ ਸਕੂਟੀ ਲੈ ਲਊ, ਫਿਰ ਮੈਂ ਕਿਹਾ ਚਲੋ ਆਪਣੇ ਪੇਰੈਂਟਸ ਮੀਟਿੰਗ ਆ।
ਇੱਧਰ ਦੇਖੋ, ਦੋਨੇ ਪਿਆਰੀਆਂ, ਦੋਨੇ ਪਿਆਰੀਆਂ ਸੱਸ ਨੂੰਹਾਂ ਇੱਧਰ ਦੇਖੋ, ਇੱਕ ਦੂਜੇ ਨੂੰ ਮਾਤ ਦਿੰਦੀਆਂ ਹੋਈਆਂ ਬਿਊਟੀ 'ਚ। ਉੱਥੇ ਜਾ ਖੜ ਮੰਮੀ ਦੀ ਦੇ ਨਾਲ, ਕੰਟਰਾਸਟ ਬੜਾ ਸੋਹਣਾ ਹੋਇਆ ਪਿਆ ਤੁਹਾਡਾ। ਲਓ ਗਾਇਜ਼, ਇਹ ਦੋਨੇ ਸਾਡੀਆਂ ਗੁੱਡੀਆਂ ਰੈਡੀ ਹੋ ਗਈਆਂ ਨੇ, ਬਸ ਮੈਂ ਹੀ ਮੈਂ ਹੀ ਰਹਿੰਦੀ ਆ ਇਕੱਲੀ, ਮੈਂ ਹੋ ਜਾਣਾਗਾ। ਖੜ ਜਾਓ, ਫੋਟੋ ਖਿੱਚਾਂ ਤੁਹਾਡੀ। ਅੱਜ ਮੈਂ ਪਾਠ ਵਾਲੀਆਂ ਸਾਰੀਆਂ ਫੋਟੋਆਂ ਪਾਉਣੀਆਂ ਨੇ, ਖੜੋ। ਦੋਨਾਂ ਦੇ ਸੀਵੀਆ ਬੁਟੀਕ ਦੇ ਡਿਜ਼ਾਈਨ ਝਲਕਦੇ ਹੋਏ।
ਬਸ ਤੁਹਾਨੂੰ ਇੱਕ
ਆ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਵੈਸੇ ਸਾਡਾ ਬੰਦਾ ਅੱਜ ਥੋੜਾ ਬਿਮਾਰ ਆ। ਫੋਟੋ ਕਰਾਂ ਤੁਹਾਡੀ। ਵਧੀਆ ਪਿਆਗਾ।
ਫੋਟੋ ਕਰ।
ਲੋ ਵੀ ਗਈ, ਅੱਖ 'ਚ ਪਤਾ ਨਹੀਂ ਕੀ ਪੈ ਗਿਆ ਇੱਧਰਲੀ ਅੱਖ 'ਚ। ਆਪਾਂ ਪਹੁੰਚ ਗਏ ਬੁਟੀਕ ਤੇ ਤੇ ਬੈਠੇ ਆ, ਕਿਉਂਕਿ ਮੈਂ ਵੇਟ ਕਰ ਰਹੀ ਆ ਬੇਅੰਤ ਦੀ। ਚਾਬੀ ਬੇਅੰਤ ਕੋਲੇ ਆ, ਇੱਕ ਚਾਬੀ ਰਿੱਕੀ ਕੋਲੇ ਆ ਤੇ ਰਿੱਕੀ ਬਾਬਾ ਜੀ ਦੀ ਸਵਾਰੀ ਲੈਣ ਗਿਆ ਹੋਇਆ। ਮੈਂ ਆ ਬੈਠੀ ਆ, ਰੈਡੀ ਹੋ ਕੇ ਜਾਣਾ, ਇੱਥੋਂ ਸੂਟ ਪਾ ਕੇ ਜਾਣਾਗਾ। ਸੂਟ ਮੇਰਾ ਬੁਟੀਕ ਤੇ ਪਿਆ ਸੀ, ਹੁਣ ਜਦੋਂ ਬੇਅੰਤ ਆਊ ਫਿਰ ਜਾਊਂ, ਉਹਨਾਂ ਟਾਈਮ ਆ ਬੈਠੀ ਆ, ਉਹਨਾਂ ਟਾਈਮ ਜਾ ਨਹੀਂ ਸਕਦੀ।
ਬਾਕੀ ਆਈਜ਼ ਮੇਕਅਪ ਦੱਸਿਓ ਕਿਵੇਂ ਹੋਇਆ। ਲਓ ਬਈ ਗਾਇਸ, ਮੈਂ ਵੀ ਹੋ ਗਈ ਹਾਂ ਰੈਡੀ ਤੇ ਆ ਹੈਗਾ ਮੇਰਾ ਨਿਊ ਸੂਟ ਅੱਜ ਜਿਹੜਾ ਮੈਂ ਪਾਠ ਤੇ ਪਾਇਆਗਾ, ਤੇ ਇਹਦੇ ਨਾਲ ਦੀ ਇੱਕ ਕਮੀਜ਼ ਹੋਰ ਹੈਗੀ ਆ ਆਪਣੇ ਕੋਲ। ਜੇ ਕਿਸੇ ਨੇ ਵੀ ਇਹ ਸੂਟ ਲੈਣਾ ਹੋਇਆ ਤਾਂ ਇੱਕ ਸੂਟ ਹੈਗਾ ਗਾ, ਇੱਕ ਸੂਟ ਤੁਸੀਂ ਮੇਰੇ ਕੋਲੋਂ ਲੈ ਸਕਦੇ ਹੋ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਗ੍ਰੇ ਕਲਰ ਦਾ, ਡਾਰਕ ਗ੍ਰੇ ਕਰਵਾਇਆ ਮੈਂ ਵਿੱਚ, ਮਤਲਬ ਜਿਹੜਾ ਫੁੱਲ ਆ ਉਸ ਤਰੀਕੇ ਦਾ ਕਰਵਾਇਆਗਾ। ਲਓ ਬਈ ਗਾਇਸ, ਮੈਂ ਤੇ ਗਗਨ ਗਾਲਾਂ ਲੈਣ ਲਈ ਹੋ ਗਏ ਤਿਆਰ, ਠੀਕ ਆ। ਗਗਨ ਵੀ ਲੇਟ ਆਈ ਹੈ ਤੇ ਮੈਂ ਵੀ ਲੇਟ ਆਈ ਹਾਂ। ਆਈ ਜੀ ਅਭੀ ਕਿੱਥੇ ਆ? ਅੰਦਰ ਰਹਿ ਗਈ, ਚਰ ਚੱਕ ਕੇ ਲੈ ਗਿਆ ਕਾਲੀ ਮੂਰੇ ਟੋਏ ਟੋਏ ਇੱਥੇ ਰੱਖੀ ਸੀ। ਆ ਪਈ ਆ ਯਾਰ, ਚੱਕ ਆ ਜਾ ਲਾ ਦੇ। ਕਾਲੀ ਮੂਰੇ ਗਾਇਸ ਟੋਏ ਟੋਏ। ਅਸੀਂ ਅੱਜ ਦਾ ਸਾਡੇ ਪੱਕਾ ਗਾਲਾਂ ਪੈਣਗੀਆਂ ਹੈਨਾ। ਚਲੋ ਬਈ ਸਕੂਟੀ ਤੇ ਜਾਣਾ ਪਊ। ਲਓ ਬਈ ਆਪਾਂ ਪਹੁੰਚ ਗਏ, ਸਾਰੇ ਜਾਣੇ ਪਹੁੰਚ ਚੁੱਕੇ ਆ। ਇਹ ਆ ਐ ਰੱਖ
ਅੱਜ ਕੈਮਰਾਮੈਨ।
ਪੈਸੇ ਤਾਂ ਦੇ ਦੇ।
ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ, ਪ੍ਰਭ ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਪ੍ਰਭ ਕੋ ਸਿਮਰੈ ਸੇ ਸੁਖਵਾਸੀ, ਪ੍ਰਭ ਕੋ ਸਿਮਰੈ ਸਦਾ ਬਿਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਨ ਵਾਲਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਨ ਸਦ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਸੁਰੋ ਸੇ ਗੁਰ। ਪ੍ਰਭ ਕੇ ਸਿਮਰਨ ਤੇ ਆਸਨ, ਪ੍ਰਭ ਕੇ ਜਪ ਕੋ ਭੋਗ ਜੋਗ, ਹਰ ਨਾਮ ਜਪ ਕਛ ਨਾਹਿ ਬਿਯੋਗ। ਦਿਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਹਰ ਹਰ ਜਨ ਕੈ ਮਾਲਕ ਦੀਨਾ, ਹਰ ਨਾਨਕ ਕਰਤਾ ਧਿਆਨ।
ਲਓ ਬਈ ਗਾਇਸ, ਇੱਧਰ ਚਾਹ ਬਣਾਉਣ ਦੀ ਤਿਆਰੀ ਹੋ ਰਹੀ ਆ।
ਆਹੀ ਨਾ ਕੈਂਪਰ ਚੱਕ ਲਈ ਉੱਥੇ।
ਚਲੋ ਚਲੋ, ਕੰਮ ਰੁਕਣਾ ਨਹੀਂ ਚਾਹੀਦਾ। ਗਗਨ ਤੇਰੇ ਮੈਂ ਨਹੀਂ ਆਣੀ। ਜਿਹੜੇ ਅਹ, ਜ- ਜਿਹੜੇ ਬੰਦੇ ਲੇਟ ਆਉਂਦੇ ਆ ਉਹਨਾਂ ਨੂੰ ਅਸੀਂ ਚਾਹ ਨਹੀਂ ਦਿੰਦੇ। ਸੌਰੀ ਸੌਰੀ ਮੋਟੂ, ਅਸੀਂ ਤੁਹਾਨੂੰ ਚਾਹ ਨਹੀਂ ਦਵਾਂਗੇ ਪਿਆਰੇ।
ਪਾਣੀ ਦੋ ਫਿਰ, ਚਾਹ ਪਾਣੀ ਤਾਂ ਦੇ ਦਿਓ, ਪਾਣੀ ਤਾਂ ਦੇ ਦਿਓ ਫਿਰ।
ਸਾਰਿਆਂ ਨੇ ਪਹਿਲਾਂ ਤਿਆਰ ਕੇ ਮੇਰੇ ਨਾਲ ਧੋਖਾ ਕੀਤਾ, ਮੈਨੂੰ ਕੱਲੀ ਨੂੰ ਸਕੂਟਰੀ ਤੇ ਭੇਜ ਕੇ ਆਪ ਸਾਰੇ ਜਣੇ ਆਏ ਗੱਡੀ ਤੇ।
ਸੋਹਣਾ ਲੱਗਦਾ ਹੈ।
ਸੋਹਣਾ ਲੱਗਦਾ। ਇੱਕ ਕਮੀਜ਼ ਪਈ ਆ, ਦੇਖ ਲੈ ਮੋਟੂ, ਜੇ ਤੇਰਾ ਦਿਲ ਆ ਕੇ ਬਣਾ ਦਾਂ।
ਬਣਾ ਦੇ, ਬਣਾ ਦੇ, ਬਣਾ ਦੇ।
ਪੱਕਾ ਸੱਚੀ ਬਣਾ ਦਾਂ।
ਸਹੀ ਗੱਲ ਆ, ਸੋਹਣਾ ਲੱਗਿਆ ਮੈਨੂੰ, ਸੋਹਣਾ ਲੱਗਿਆ।
ਬਣਾ ਦਾ ਬਣਾ ਦੂੰ, ਚੱਕ, ਡਨ, ਡੀਲ ਡਨ।
ਜਾਂਦੀ ਸੀ, ਅੰਦਰ ਨਹੀਂ ਜਾਂਦਾ ਸੀ।
ਮਾਸੀ, ਮਾਸੀ ਔਨ ਡਿਊਟੀ। ਉਹ ਗਿਫਟ ਕੌਣ ਲੈ ਕੇ ਆਇਆ? ਮਾਸੀ ਲੈ ਕੇ। ਮਾਸੀ, ਓਪਨਿੰਗ ਵਾਲੇ ਦਿਨ ਇੱਕ ਹੋਰ ਚਾਹੀਦਾ। ਚੰਗੋ। ਨਹੀਂ ਨਹੀਂ, ਬਹੁਤ ਟਾਈਮ ਬਾਅਦ ਨਹੀਂ, ਦੋ ਦੋ ਐਜੂਕੇਟਡ ਬੰਦੇ ਇਕੱਠੇ ਹੋ ਗਏ, ਪੜ੍ਹੇ ਲਿਖੇ ਬੰਦੇ ਹੈ। ਇਹਨਾਂ ਕੋਲ ਹੁਣ ਸਕੂਲ ਦੀ ਗੱਲ ਜਾਂ ਕਿਸੇ ਟੈਸਟ ਦੀ ਗੱਲ ਹੋਊ ਬਸ। ਹਾਂ, ਆਹ ਟੈਸਟ ਆਇਆ ਹੋਇਆ ਸੀ, ਅੱਛਾ ਉਹ ਪੋਸਟਰ ਨਹੀਂ ਕੱਢੀਆਂ, ਉਹ ਐ ਨਹੀਂ ਕੀਤਾ, ਅੱਛਾ ਅੱਛਾ ਅੱਛਾ। ਹਾਂਜੀ ਗਾਈਜ਼, ਘਰ ਦਾ ਵੱਡਾ ਮੈਂਬਰ ਜਸਪਾਲ ਕੌਰ ਜੀ ਨੂੰ ਚਾਹ ਬਣਾਉਣ ਵਾਸਤੇ ਬੁਲਾਇਆਗਾ ਵੀ ਚਾਹ ਮਿੱਠਾ ਹੀ ਵਧੀਆ ਪਾਉਣਗੇ, ਵੱਧ ਪਾਉਣਗੇ। ਮੀਟ ਸਾਡੀ ਬਿਊਟੀਫੁਲ ਗਰਲ। ਇਹ ਗੇਜੀ ਵੀਰੇ ਦੀ, ਮੈਂ ਕਹਿਣੀ ਹੁੰਦੀ ਆ ਨਾ ਵੀ ਗੇਜੀ ਵੀਰੇ, ਗੇਜੀ ਵੀਰੇ, ਸਾਡੇ ਜਿਹੜਾ ਪਾਰਟਨਰ ਆ ਵੀਰਾ, ਇਹ ਉਹਨਾਂ ਦੀ ਵਾਈਫ ਨੇ ਤੇ ਇਹਨਾਂ ਨੂੰ ਤੁਸੀਂ ਜਾਣਦੇ ਹੋ, ਮਹਾਨ ਪਰਸਨੈਲਿਟੀਆਂ ਨੂੰ। ਰਮਾਲੇ ਕੋਲ ਜਾ ਕੇ ਕਹਿੰਦਾ ਫੰਗ ਮਾਰਨੇ। ਚੱਕ ਆ ਵੀ ਚੱਕ ਲਈਏ।
ਹਾਂ, ਇਹ ਵੀ ਚੱਕ ਲੈਣੇ, ਲੋੜ ਹੋਈ।
ਇਹ ਚ ਮਿਕਸ ਕਰ ਲਾਂਗੇ ਆਪਾਂ।
ਹਾਂ, ਇਹ ਚ ਕਰ ਲਾਂਗੇ ਦੀਦੀ।
ਕਿਰਨ, ਉਹ ਦੇਖ ਲੈ ਪੁੱਤਰੀ, ਕੀ ਚੱਕਣਾ, ਸਾਰਾ ਕੁਝ ਚੱਕ ਲੈ।
ਹਾਂਜੀ ਹਾਂਜੀ।
ਹਾਂ, ਓਕੇ, ਬਸ ਆਹੀ ਆ, ਚੱਕ।
ਇਹ ਤਾਂ ਰਹਿਣ ਦੇ ਬਸ, ਆ ਵੀ ਨਹੀਂ ਹੈਗਾ ਆਪਣਾ। ਹਾਂ, ਆਹੀ ਹੈ। ਮੇਰੀ ਚੁੰਨੀ ਰਹਿ ਗਈ।
ਹੈਲੋ, ਹਾਂਜੀ ਕਰ।
ਮੇਰੀ ਬਣਾਈ।
ਦੇਖ ਲਓ ਦੀਦੀ, ਐ ਜਿਹੜਾ ਵੀ ਸਾਰਾ ਪਤਾ ਵੀ ਉੱਚਾ ਗਾ, ਮੈਂ ਨੀਚੇ ਬੈਠ ਕੇ ਉਤਰਨਾ ਹੈ, ਹਨਾ? ਐਵੇਂ ਸਾਰਾ ਉਹ ਪਤਾ ਵਾ, ਐਵੇਂ ਉਹ ਕਰੀ ਜਾਂਦਾ।
ਹਾਂ, ਉਹਨੂੰ ਸਾਰਾ ਪਤਾ।
ਹੋਰ ਪਾ
ਹਾਂ, ਪਾ ਦੇ।
ਪਹਿਲਾਂ ਹਾਫ ਮਿਕਸ ਕਰਕੇ ਪਾ ਲਓ।
ਹੋਰ ਪਾ ਦੇ ਹਨਾ। ਵੀਡੀਓ ਬਣਾਈ ਮੇਰੀ ਦੀ ਦੀ ਆ ਜਾ।
ਵੀਰੇ ਸਹੀ ਹੈ।
ਝਾੜ ਝਾੜ ਕੇ ਆਏ ਘੁੰਮ ਜਾ ਇੱਕ ਵਾਰੀ, ਇੱਕ ਵਾਰੀ ਘੁੰਮ ਜਾ।
ਆ
ਹਾਂ, ਹੁਣ ਆਪਾਂ ਉਧਰ ਤੂੰ ਝੂਮਣਾ ਯਾਰ, ਬਾਬਾ ਬਾਬਾ ਗਈ ਆ।
ਮੈਂ ਤਾਂ ਨਹੀਂ ਘੁੰਮਿਆ ਜਾਂਦਾ ਕਿ।
ਚੱਲ ਮੋਟੂ, ਤੂੰ ਐ ਫੜ ਕੇ ਤੂੰ।
ਕੇ ਤੁਮ ਟੀਕਾ ਕਰੋ ਉਦਾਰੇ। ਅੰਮ੍ਰਿਤ ਬਚਨ ਹਰਿ ਕੇ ਗੁਣ ਗਾ, ਅੰਮ੍ਰਿਤ ਬਚਨ ਹਰਿ ਕੇ ਗੁਣ ਗਾ, ਪ੍ਰਾਨ ਤਨ ਗਏ ਸੁਆਹ ਤਰ ਪ੍ਰਭੇ ਕੋ ਨੀਰਾ ਮਿਟੈ ਗਿਆਨ ਦਿਨਸੇ ਅੰਧੇਰਾ। ਸੁਨ ਮਨੇ ਸ਼ਬਦ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਹਲਤ ਪਲਤ ਲਿਓ ਸਵਾਰਾ, ਨਾਮ ਅੰਤਰੋ ਉਦਾਰ। ਪੂਰੇ ਗੁਰ ਕੀ ਪੂਰੀ ਗਿਣਤਿਆ ਜਿਸ ਮਨ ਵਸੈ ਤੇ ਸਾਚ ਪ੍ਰੀਖਿਆ ਅੰਤਰ ਨਾਮ ਜਪੋ ਆਈ। ਸੱਚ ਵਪਾਰੀ ਕਰੋ ਵਪਾਰੀ ਕਰ ਗਹਿਣੇ ਬੈਠੇ ਕਾਟੇ ਜਨ ਕੋ।
ਹਾਂਜੀ, ਬਾਬਾ ਜੀ ਨੂੰ ਭੋਗ ਲਵਾਤਾ, ਹੁਣ ਚਾਹ ਆਪਾਂ ਸਰਵ ਕਰਾਂਗੇ, ਨਾਲੇ ਨਾਲ ਭੁਜੀਆ ਮਦਾਨਾ। ਬੇਅੰਤ ਨੇ ਆਪਦੀ ਜ਼ਿੰਮੇਵਾਰੀ ਖੂਬ ਨਿਭਾਈ, ਮੈਂ ਵੀ ਤੇ ਬਾਕੀ ਸਾਰਿਆਂ ਨੇ ਵੀ। ਬਾਕੀ ਅਸੀਂ ਸਾਰਿਆਂ ਨੇ ਹੀ ਆਪਦੀ ਜ਼ਿੰਮੇਵਾਰੀ ਬਹੁਤ ਖੂਬ ਨਿਭਾਈ। ਠੀਕ ਹੈ ਬਾਈ। ਲਓ ਬਈ, ਬਾਬਾ ਜੀ ਦੀ ਸਵਾਰੀ ਵੀ ਹੈਗੀ, ਬਾਬਾ ਜੀ ਆ ਗਏ, ਤੇਗ ਆ ਗਈ। ਬੈਠ ਕੇ ਲੈ ਲਓ ਸਾਰੇ ਜਣੇ। ਜੁਝਾਰ ਦੀ ਤੂੰ ਹੀ ਲੈ ਲਈ ਗਗਨ। ਇਹਨੂੰ ਫੜੋ ਤੁਸੀਂ ਪਹਿਲਾਂ, ਉਹ ਅੰਦਰ ਗਏ, ਫੜ ਲਓ ਫੜ ਲਓ। ਉਹ ਵੀ ਚੁਕਾ ਦਾਂਗੇ ਅੱਜ ਸਫਾਈ ਕਰਕੇ, ਉਹ ਇੱਕ ਸਾਈਡ ਤੇ ਰੱਖ ਦਿਓ, ਸਾਰਾ ਚੁਕਾ ਦਾਂਗੇ।
ਸਾਰਾ ਕਬਾੜੀਆ ਚੁਕਾ ਦਾਂਗੇ।
ਪਾਠ ਆਪਣਾ ਹੋ ਗਿਆ ਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਬੁਟੀਕ ਤੇ ਵੀ ਜਲਦੀ ਆਪਾਂ ਬਾਬਾ ਜੀ ਲੈ ਕੇ ਆਈਏ, ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ। ਉੱਥੇ ਤੋਂ ਆਓ ਪਹਾਰੇ ਤੇ। ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਕੀ ਰਖਾਉਣਾ ਤੇ ਗੱਦੇ ਗੱਦੇ ਰਖਾਉਣੇ ਆ? ਆ ਕੇ ਪਾਉਂਗੀ ਰਿੱਕੀ ਜੋ ਤੁਸੀਂ ਆ ਗਏ। ਲਓ ਬਈ ਗਾਈਜ਼,
ਆ ਗਈ।
ਆ ਸੀ ਮੇਰੇ ਕੋਲ, ਆ ਸੀ ਸਕੂਟੀ।
ਜਾਓ ਫਿਰ ਸਕੂਟਰੀ ਦੇ ਲਾਇਓ ਲੈ।
ਆ ਲਓ ਫੜੋ ਚਾਬੀ।
ਚਾਚੀ, ਗੇੜੇ ਲਾਉਣੇ ਪੈਣਗੇ। ਤੇ ਜਾ ਕੇ ਮੈਂ ਸੀ।
ਠੀਕ ਆ ਪੁੱਤ, ਚਲੋ ਬਾਈ ਆਪਾਂ ਪਹੁੰਚਦੇ ਹੁਣ ਬੁਟੀਕ ਤੇ ਕਿਰਾਂ। ਚਲੋ
ਹੱਥ ਫੜ ਕੇ ਲੈ।
ਮੈਂ ਐ ਕਹਿੰਦੀ ਸੀ, ਮੈਂ ਐ ਕਹਿੰਦੀ ਸੀ ਰਿੱਕੀ
ਆ ਵੀ ਹੈਗੀ ਹੈ ਨਾ, ਆ ਬਲੌਕ ਨਹੀਂ ਲੱਗੀ ਕਾਰ ਦੀ ਵੀ ਦੇਖੋ ਇਹ ਕੀ ਹੈ।
ਬਈ ਆਪਣਾ ਆ ਗਏ ਸ਼ੂ ਦੁਕਾਨ ਤੇ। ਪਹਿਲਾਂ ਪਾਠ ਕਰਵਾਇਆ, ਸੋਚਿਆ ਸੀ ਪਾਠ ਤੋਂ ਬਾਅਦ ਹੀ ਆਪਾਂ ਸਾਰਾ ਜਿਹੜਾ ਹੈਗਾ ਆਪਣਾ ਰੱਖਣਾਗਾ। ਠੀਕ ਹੈ, ਤਾਂ ਸਾਰੇ ਲਿਆਈ ਜਾਂਦੇ ਆ।
ਆ ਕੀ ਹੈ ਇੱਕ ਸਰ ਆ ਆਹ ਸੈਂਡਲ ਆ, ਆਹ ਵਨ ਟੂ ਹੈਗਾ।
ਆਪਣੇ ਬੁਟੀਕ ਤੇ ਚੱਲ ਰਹੀ ਆ ਸਫਾਈ ਤੇ ਰਿੱਕੀ ਜਾ ਰਿਹਾ ਉਹਨਾਂ ਨੂੰ ਸਮਾਨ ਫੜਾਉਣ। ਫੜਾਇਓ। ਫੁੱਲ ਸਟਾਕ ਆ ਗਿਆ ਗਾਇਸ, ਦੇਖੋ। ਵਾਪਸ ਲੈ ਕੇ ਜਾਣਾ ਕਿਉਂ? ਉੱਪਰ ਰੱਖ ਲੈਂਦੇ। ਲਓ ਬਈ, ਕਾਊਂਟਰ ਬਣ ਕੇ ਆ ਗਿਆ, ਸੋਫਾ ਤੇ ਆ ਆ ਗਿਆ ਆਪਣੀਆਂ। ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਸਹੀ ਹੈ। ਮੈਨੂੰ ਐ ਲੱਗਦਾ ਵੀ ਇਹ ਗ੍ਰੇ ਰੰਗ ਦਾ ਤੇ ਇਹਦਾ ਫਰਕ ਨਹੀਂ ਹੈਗਾ ਪੈ ਗਿਆ। ਹਾਂ ਵੀਰੇ। ਲਓ ਬਈ, ਆਇਸ਼ਾ ਲੈ ਕੇ ਆਈ ਸੀ ਗਿਫਟ, ਖੋਲ ਕੇ ਦੇਖਦੇ ਹਾਂ ਵੀ ਇਹ ਚ ਕੀ ਹੈ। ਲਓ ਬਈ ਗਾਇਸ, ਆਪਾਂ ਪਹੁੰਚ ਗਏ ਸੀ ਦੁਬਾਰੇ ਆਪਣੀ ਸ਼ਾਪ ਤੇ, ਠੀਕ ਆ। ਤੇ ਇੱਧਰ ਹੁਣ ਇੱਧਰਲਾ ਕੰਮ ਹੋਣ ਲੱਗ ਗਿਆ, ਬਾਕੀ ਸਾਰਾ ਕੰਮ ਕੰਪਲੀਟ ਹੋ ਗਿਆ। ਤੇ ਜੁਝਾਰ ਚਲਾ ਗਿਆ ਆਪਦੇ ਤਾਇਆ ਜੀ ਨਾਲ ਘਰ, ਤੇ ਹੁਣ ਆਪਾਂ ਇੱਥੇ ਕਰਵਾ ਦਾਂਗੇ ਕੰਮ ਰਿੱਕੀ ਹੋਰਾਂ ਨਾਲ ਥੋੜਾ ਬਹੁਤ। ਆਹ ਆ ਗਈਆਂ ਆਪਣੀਆਂ ਸੈਕੀਆਂ ਜਿਹੜੀਆਂ ਰੱਖਣੀਆਂ ਨੇ ਅੰਦਰ, ਠੀਕ ਆ। ਆ ਗਿਆ ਕਾਊਂਟਰ, ਅੱਜ ਆਪਾਂ ਕਾਊਂਟਰ ਲਾ ਕੇ ਜਾ। ਲਓ ਬਈ, ਮਾਲ ਆਪਣਾ ਆ ਗਿਆ ਸਾਰਾ, ਸੈਕੀਆਂ ਵੀ ਆ ਗਈਆਂ। ਹੁਣ ਆਪਾਂ ਕਾਊਂਟਰ ਲਾਉਣ ਲੱਗੇ ਆ। ਨਾਲੇ ਆਪਾਂ ਇੱਥੇ ਆ ਵੀ ਲਗਾਤਾ। ਮੇਰੀ ਸਹੇਲੀ ਆਇਸ਼ਾ ਗਿਫਟ ਕਰਕੇ ਗਈ ਸੀ। Thank you Ayesha. ਜਿਵੇਂ ਭੇਜੀ ਸੀ ਫੋਟੋ ਉਵੇਂ ਬਣ ਗਿਆ ਹਨਾ, ਡੇਟੋ।
ਲੜੀ ਦੀ ਲਾਈਟ ਵੀ ਹੈ ਇੱਧਰ।
ਰਿੱਕੀ।
ਹਾਂ ਹਾਂ, ਤਾਰ ਲਾ ਲਿਓ ਬਸ ਇੱਧਰ ਦੀ ਤਾਰ ਕੀਤੀ ਹੋਈ ਐ ਐਸੇ ਮੈਂ ਲਾ। ਹਾਂ, ਤਾਰ ਖੋਲ ਛੋਟੀ ਹੈ ਵੈਸੇ ਤਾਂ, ਇੱਥੋਂ ਤੱਕ ਚੱਲਣਾ ਤਾਂ ਜਾਊ। ਚਲਾ ਕੇ।
ਗਾਇਸ, ਆਪਣਾ ਜਿਹੜਾ ਬੋਰਡ ਹੈ, ਠੀਕ ਹੈ, ਉਹ ਆਪਣਾ ਲੱਗ ਚੁੱਕਿਆ ਗਾ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਆਇਸ਼ਾ ਨੇ ਗਿਫਟ ਕੀਤਾ ਸੀ, ਉਹ ਵੀ ਆਪਾਂ ਲਾ ਲਾਤਾ, ਠੀਕ ਆ। ਤੇ ਪ੍ਰੋਪਰ ਇੱਧਰ ਆਪਣੀ ਸਾਰੀ ਤਿਆਰੀ ਹੋਈ ਜਾਂਦੀ ਆ। ਤੇ ਸਾਨੂੰ ਮੈਨੂੰ ਆਹ ਜਿਹੜਾ ਕਾਊਂਟਰ ਆ ਉਹ ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ ਕੁੱਲ ਮਿਲਾ ਕੇ ਮੈਨੂੰ ਆਹ ਵਾਲਾ ਕਾਊਂਟਰ ਜਿਹੜਾ। ਤੇ ਆਹ ਆਪਾਂ ਹੀਲਾਂ ਵਾਸਤੇ ਮੰਗਵਾ ਲਿਆ, ਹੀਲਸ ਲਾਉਣ ਵਾਸਤੇ।
ਦੇਖੋ, ਆਪਾਂ ਮੰਗਾ ਲਏ। ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ, ਤੁਸੀਂ ਬਹੁਤ ਇੰਜੋਏ ਕੀਤਾ ਹੋਣਾ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, because ਜਿਹੜੀ ਅਸੀਂ ਚੀਜ਼ ਦਿਖਾਉਣੀ ਆ ਇੰਸਟਾਗ੍ਰਾਮ ਤੇ ਤਾਂ ਦਿਖਾਉਣੀ ਦਿਖਾਉਣੀ ਹੁੰਦੀ ਆ, ਬਟ ਅਸੀਂ ਜਿਹੜਾ ਸਾਡਾ ਸਟਾਕ ਹੁੰਦਾ ਗਾ, ਅਸੀਂ YouTube ਤੇ ਵੀ ਜਰੂਰ ਸ਼ੇਅਰ ਕਰਿਆ ਕਰਾਂਗੇ। ਸੋ ਪਲੀਜ਼ ਜਰੂਰ ਜਿਹੜੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਲਦੀ ਤੁਹਾਡੇ ਨਾਲ ਆਪਾਂ ਓਪਨਿੰਗ ਦੀ ਡੇਟ ਵਗੈਰਾ, ਠੀਕ ਆ, ਕਿੱਦਣ ਤੋਂ ਆਪਾਂ ਸ਼ਾਪ ਓਪਨ ਕਰ ਰਹੇ ਹਾਂ, ਕੱਲ੍ਹ ਨੂੰ ਓਪਨ ਕਰ ਰਹੇ ਹਾਂ ਜਾਂ ਪਰਸੋਂ ਓਪਨ ਕਰ ਰਹੇ ਹਾਂ, ਜਿੱਦਣ ਵੀ ਓਪਨ ਕਰ ਰਹੇ ਹਾਂ, ਸਾਰੀ ਡਿਟੇਲ ਤੁਹਾਨੂੰ ਅਸੀਂ ਆਪਦੇ YouTube channel ਤੋਂ ਦੇਵਾਂਗੇ। ਤੇ ਬਾਕੀ ਵੱਧ ਤੋਂ ਵੱਧ ਸਪੋਰਟ ਕਰਿਓ ਸਾਡੇ ਨਿਊ ਬਿਜ਼ਨਸ ਨੂੰ। ਜਿੱਦਾਂ ਤੁਸੀਂ ਮੇਰੇ ਬੁਟੀਕ ਨੂੰ ਪਿਆਰ ਦਿੱਤਾ, ਉਸੇ ਤਰੀਕੇ ਨਾਲ ਤੁਸੀਂ ਮੇਰੇ ਆਹ ਵਾਲੇ ਬਿਜ਼ਨਸ ਨੂੰ ਵੀ ਪਿਆਰ ਦੇਣਾਗਾ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। Bye bye guys.